ਸਰਕਾਰੀ ਤਸ਼ੱਦਦ ਦਾ ਮੁਕਾਬਲਾ ਕਰਨ ਲਈ ਭਾਨੇ ਸਿੱਧੂ ਦੇ ਹੱਕ 'ਚ ਹਾ ਦਾ ਹਾ ਨਾਰਾ ਮਾਰਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਨੇ ਸਿੱਧੂ ਤੇ ਜਿਸ ਤਰ੍ਹਾਂ ਦੇ ਪਰਚੇ ਸਰਕਾਰ ਨੇ ਪਾ ਕੇ ਉਹਦੇ ਕਿਰਦਾਰ ਨੂੰ ਕਿਰਦਾਰ ਨਸ਼ੀ ਕਰਨ ਦਾ ਯਤਨ ਕੀਤਾ, ਉਸ 'ਚ ਸਰਕਾਰ ਦੀ ਸੋਚ ਦਾ ਜਨਾਜ਼ਾ ਨਿਕਲਿਆ, ਕਿਉਂਕਿ ਉਹ ਭਾਨਾ ਸਿੱਧੂ ਜਿਹੜਾ ਕਰੋੜਾਂ ਰੁਪਏ ਉਹਨਾਂ ਪੀੜਤ ਪਰਿਵਾਰਾਂ ਦੇ ਵਾਪਸ ਕਰਾ ਰਿਹਾ ਸੀ, ਉਹਨੂੰ ਦਸ ਹਜ਼ਾਰ ਦਾ ਇਲਜ਼ਾਮ ਲਾ ਕੇ ਉਸਤੇ ਪਰਚਾ ਦਰਜ ਕੀਤਾ ਗਿਆ। ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ। ਇਹ 'ਚ ਸਰਕਾਰ ਦਾ ਜਿਹੜਾ ਸਟੇਟਸ ਹੈ ਉਹ ਬਹੁਤ ਡਾਊਨ ਆਇਆ। ਜਿਸ ਤਰ੍ਹਾਂ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਇੱਕ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ, ਉਹ 'ਚ ਸਰਕਾਰ ਦੀ ਸੋਚ ਹੈ। ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਸ ਤੇ ਕੇਸ ਗੋਲੀਆਂ ਉਹਨੂੰ ਦੇਣੀਆਂ। ਭਾਵੇਂ ਭਾਈ ਦੀਪ ਸਿੱਧੂ, ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕਰੀ, ਉਹਨੂੰ ਮਰਵਾਇਆ ਗਿਆ। ਅੰਮ੍ਰਿਤਪਾਲ ਸਿੰਘ ਨੇ ਗੱਲ ਕਰੀ, ਉਹਨੂੰ ਜੇਲ੍ਹ 'ਚ ਸੁੱਟਿਆ ਗਿਆ। ਪਰਮਿੰਦਰ ਝੋਟੇ ਵਰਗੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਮੁਹਿੰਮ ਚਲਾਈ, ਉਹਨਾਂ ਦੇ ਕੇਸ ਬਣਾਏ ਗਏ। ਲੱਖਾ ਸਿਧਾਣਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਸ ਤੇ ਸਰਕਾਰ ਦੀ ਨਿਗਾਹ। ਸੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਜਿਨ੍ਹਾਂ ਨੇ ਉਸ ਟਾਈਮ ਸਰਕਾਰੀ ਜ਼ੁਲਮ ਨੂੰ ਰੋਕਣ ਵਾਸਤੇ ਉਹ ਕਾਰਜ ਕੀਤਾ, ਉਸ ਤੇ ਸੈਂਤੀ ਪਰਚੇ ਸਰਕਾਰਾਂ ਵੱਲੋਂ ਪਾਏ ਗਏ, ਜਿਹੜੇ ਅੱਜ ਵੀ ਦੋ ਕੇਸ ਉਹਨਾਂ ਦੇ ਪੈਂਡਿੰਗ ਪਏ ਹੈ। ਸੋ ਇਹ ਸਰਕਾਰ ਦੀ ਨੀਤੀਆਂ, ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਇੱਕ ਸਿਆਣਿਆਂ ਦੀ ਕਹਾਵਤ ਹੈ ਕਿ ਤਪ ਕਰਕੇ ਰਾਜ ਮਿਲਦਾ, ਰਾਜ ਤੋਂ ਫਿਰ ਨਰਕ ਮਿਲਦਾ। ਅੱਜ ਭਗਵੰਤ ਮਾਨ ਨਰਕ ਦੇ ਰਾਹ ਤੁਰ ਪਿਆ, ਉਹਨੂੰ ਸੋਚ ਲੈਣਾ ਚਾਹੀਦਾ। ਸੋ ਇੱਕ ਮੈਂ ਸਰਕਾਰ ਦੀ ਜਿਹੜੀ ਘਟਨੀ, ਤਾਜ਼ੀ ਘਟਨਾ, ਉਹ ਤੁਹਾਡੇ ਧਿਆਨ 'ਚ ਜ਼ਰੂਰ ਲਿਆਉਣੀ ਚਾਹੁੰਦਾ। ਪਟਿਆਲੇ ਦਾ ਜੋ ਕੇਸ ਪਾਇਆ ਸਦਰ ਪਟਿਆਲਾ ਥਾਣੇ ਦਾ, ਭਾਨੇ ਸਿੱਧੂ ਨੂੰ ਉੱਥੇ ਰੱਖਿਆ। ਮੈਂ ਪਰਸੋਂ ਸ਼ਾਮ ਨੂੰ ਸੱਤ ਵਜੇ ਇੰਸਪੈਕਟਰ ਨੂੰ ਫੋਨ ਕਰਿਆ, ਉਹਨੂੰ ਦੱਸਿਆ ਕਿ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ। ਮੈਨੂੰ ਕਹਿੰਦਾ, ਬਾਪੂ ਜੀ ਦੱਸੋ।
ਮੈਂ ਕਿਹਾ ਮੈਂ ਚਾਹੁੰਦਾ, ਸਾਡਾ ਇਤਿਹਾਸ ਗਵਾਹ ਹੈ, ਕਿਉਂਕਿ ਭਾਈ ਕਨ੍ਹਈਆ ਜੀ ਦੇ ਵਾਰਸ ਸੀ, ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਵੀ ਮਤਲਬ ਪਿੱਟੀ ਕੀਤੀ, ਪਾਣੀ ਛਕਾਇਆ। ਮੇਰੀ ਇੱਕ ਇੱਛਾ ਕਿ ਭਾਨਾ ਸਾਡਾ ਪੁੱਤਰ ਹੈ, ਮੈਂ ਉਹਨੂੰ ਪ੍ਰਸਾਦਾ ਛਕਾਉਣਾ ਛਕਾਉਣਾ ਸਵੇਰੇ। ਮੈਨੂੰ ਕਹਿੰਦਾ, ਬਜ਼ੁਰਗੋ, ਤੁਸੀਂ ਮੈਨੂੰ ਟਾਈਮ ਦਿਓ, ਮੈਂ ਸਵੇਰੇ ਤੁਹਾਨੂੰ ਦੱਸਾਂਗਾ। ਪਰ ਸਵੇਰੇ ਸਵਾ ਅੱਠ ਵਜੇ ਜਦੋਂ ਮੈਂ ਦੁਬਾਰਾ ਇੰਸਪੈਕਟਰ ਨੂੰ ਫੋਨ ਲਾਇਆ, ਉਹਨੇ ਉਹਦਾ ਜਵਾਬ ਸੀ ਕਿ ਤੁਹਾਡਾ ਜਿਹੜਾ ਕੰਮ ਹੈ ਉਹ ਮੇਰੇ ਧਿਆਨ 'ਚ ਹੈ, ਮੈਂ ਪਹਿਲ ਦੇ ਆਧਾਰ ਤੇ ਕਰਾਂਗਾ। ਪਰੰਤੂ ਉਹਦੀ ਵੀ ਮਜਬੂਰੀ ਸੀ। ਮੈਂ ਕੱਲ੍ਹ ਦੋ ਵਜੇ ਤੱਕ ਵੇਟ ਕਰਦਾ ਰਿਹਾ ਕਿ ਮੈਨੂੰ ਸੁਨੇਹਾ ਆਵੇ, ਫੋਨ ਆਵੇ, ਮੈਂ ਭਾਨੇ ਨੂੰ ਜਾ ਕੇ ਪ੍ਰਸਾਦਾ ਛਕਾਵਾਂ। ਕਹੀ ਦੀ ਸੋਚ ਹੈ ਸਰਕਾਰਾਂ ਦੀ, ਸੋ ਘਟੀਆ ਸੋਚ ਹੈ। ਉਹਦੇ ਖਿਲਾਫ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਭਾਵੇਂ ਸੁਖਪਾਲ ਖਹਿਰਾ ਜੀ ਬੈਠੇ ਹੈ, ਹੋਰ ਹੈ, ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ। ਇਹਨਾਂ ਨੂੰ ਵੀ ਆਪਣੇ ਆਪਸੀ ਮਤਭੇਦ ਭੁਲਾ ਕੇ ਇਕਜੁੱਟ ਹੋ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ। ਜੱਥੇਦਾਰ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਕੌਮ ਨੂੰ ਸੁਨੇਹਾ, ਪੰਜਾਬ ਨੂੰ ਸੁਨੇਹਾ ਕਿ ਤੁਸੀਂ ਇਕੱਠੇ ਹੋ। ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਨੂੰ ਹੱਕ ਨਹੀਂ ਮਿਲਦੇ। ਅੱਜ ਤੁਸੀਂ ਭਾਨੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਬਾ ਦੇਣ ਵਾਸਤੇ ਪਹੁੰਚੇ। ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਹ 'ਚ ਭਾਨੇ ਸਿੱਧੂ ਹੈ। ਸੋ ਅੰਤ ਵਿੱਚ ਆਈਆਂ ਸੰਗਤਾਂ ਦਾ ਧੰਨਵਾਦ ਤੇ ਜੱਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।